ਕ੍ਰੋਧ ਕਿਦੋਂ ਮਨ ਮਦ, ਬ੍ਰਿਜ ਊਪਰ ਆਨ ਕੈ ਬਹੁ ਬਲ ਪਾਵੈ। ਔ ਅਤਿ ਹੀ ਚਪਲਾ ਚਮਕੈ, ਬਹੁ ਬੂੰਦਨ ਤੀਰਨ ਸੀ ਬਰਖਾਵੈ। ਗੋਪ ਕਹੇ ਹਮ ਤੇ ਭਈ ਚੂਕ, ਸੋ ਜਾਤੇ ਹਮੈ ਗਰਜੈ ਔ ਡਰਾਵੈ। ਸਵਈਆ। ਅਜ ਭਇਓ ਉਤਪਾਤ ਬਡੋ, ਡਰ ਮਾਨ ਸਭੈ ਹਰ ਪਾਸ ਪੁਕਾਰੇ। ਕੋਪ ਕਰਿਓ ਹਰ ਪੈ ਮਗਵਾ।
ਹਮ ਪੈ ਮਗਵਾ।
ਕੋਪ ਕਰਿਓ ਹਮ ਪੈ ਮਗਵਾ, ਤੇ ਤੇ ਬ੍ਰਿਜ ਪੈ ਬਰਖੇ ਘਨ ਭਾਰੇ। ਭਛ ਭਖਿਓ ਇਹ ਕੋ ਤੁਮਹੂ, ਤੇ ਤੇ ਬ੍ਰਿਜ ਕੇ ਜਨ ਕੋਪ ਸੰਘਾਰੇ। ਰਛਕ ਹੋ ਸਭ ਹੀ ਜਗ ਕੇ ਤੁਮ, ਰਛ ਕਰੋ ਹਮਰੀ ਰਖਵਾਰੇ। ਹੋਏ ਕਿਰਪਾਲ ਅਬੈ ਭਗਵਾਨ, ਕਿਰਪਾ ਕਰ ਕੈ ਇਨ ਮੋਹ ਤੁਮ ਕਾਢੋ। ਕੋਪ ਕਰਿਓ ਹਮ ਪੈ ਮਗਵਾ, ਦਿਨ ਸਾਤ ਇਹਾ ਬਰਖਿਓ ਘਨ ਗਾਢੋ। ਭਰਾਤ ਬਲੀ ਇਨ ਰਛਨ ਕੋ, ਤਬ ਹੀ ਕਰ ਕੋਪ ਭਇਓ ਉਠ ਠਾਂਡੋ। ਜੀਵ ਗਇਓ ਘਟ ਮੇਘਨ ਕੋ, ਸਭ ਗੋਪਨ ਕੇ ਮਨ ਆਨੰਦ ਬਾਢੋ। ਸਵਈਆ। ਗੋਪਨ ਕੀ ਸੁਨ ਕੈ ਬਿਨਤੀ ਹਰ ਗੋਪ ਸਭ ਹੋ ਗੋਪਨ ਕੀ ਸੁਨ ਕੈ ਬਿਨਤੀ ਹਰ ਗੋਪ ਸਭੈ ਆਪਣੇ ਕਰ ਜਾਣੇ।
ਨਾ ਨਾ, ਬਿਨਤੀ ਤੇ ਵਿਸਰਾਮ ਪਹਿਲਾਂ ਠੀਕ ਲਾਇਆ।
ਗੋਪਨ ਕੀ ਸੁਨ ਕੈ ਬਿਨਤੀ ਹਰ ਗੋਪ ਸਭੈ ਆਪਣੇ ਕਰ ਜਾਣੇ। ਮੇਘਨ ਕੇ ਬਦਵੇ ਕਹਿ ਕਾਨ, ਚਲਿਓ ਉਠ ਕੈ ਕਰਤਾ ਜੋ ਉਤਾਣੇ। ਤਾ ਸਭ ਕੇ ਜਸ ਉਚ ਮਹਾ, ਕਬ ਨੇ ਆਪਣੇ ਮਨ ਮੈਂ ਪਹਿਚਾਣੇ। ਇਉ ਚੱਲ ਗਇਓ ਜਿਮ ਸਿੰਘ ਮ੍ਰਿਗੀ ਪਿਖ, ਆਏ ਹੈ ਜਾਨ ਕਿਦੋਂ ਮੋਹਿ ਡਾਣੇ। ਸਵਈਆ। ਮੇਘਨ ਕੇ ਬਦ ਕਾਜ ਚਲਿਓ, ਭਗਵਾਨ ਕਿਦੋਂ ਰਸ ਭੀਤਰ ਰਤਾ। ਰਾਮ ਭਇਓ ਜੁਗਤੀ ਸਰ ਮਧ, ਮਰਿਓ ਤਿਨ ਰਾਵਨ ਕੈ ਰਨ ਅਤਾ। ਔਧ ਕੇ ਬੀਚ ਬਧੂ ਬਰਦੇ ਕਹੋ, ਬਰਬੇ ਕੋ।
ਔਧ ਕੇ ਬੀਚ ਬਧੂ ਬਰਬੇ ਕੋ।
ਬਰਬੇ ਤੇ ਬਰਬੇ।
ਬਰਬੇ ਬਰਬੇ ਕੋ, ਹਾਂ ਬੱਬਾ ਹੈ ਨਹੀਂ।
ਔਧ ਕੇ ਬੀਚ ਬਧੂ ਬਰਬੇ ਕਹੋ, ਕੋਪ ਕੈ ਬੋਲਣ ਤੇ ਜਿਹ ਸੱਤਾ।
ਹਾਂ, ਬੈਲ ਕੋਪ ਕੈ ਬੈਲ ਲੱਥੇ ਜੇ ਸੱਤਾ।
ਬੈਲ।
ਹਾਂ ਹਾਂ, ਬੈਲ ਲੱਥੇ ਸੀ ਨਾ, ਸੱਤ ਬੈਲ ਬੜੇ ਭਾਰੀ ਮਾਰਨ ਖੁੰਡੇ ਸੀ।
ਬੈਲ
ਲੱਥੇ।
ਲੱਥੇ।
ਹਾਂ, ਇੱਥੇ ਹੈ ਨਹੀਂ।
ਨਹੀਂ।
ਹਾਂ, ਬੈਲ ਲੱਥੇ ਜੇ ਸੱਤਾ।
ਲੱਥੇ।
ਸੱਤ ਸਾਨ ਸੀ ਮਾਰਨ ਖੁੰਡੇ ਖੂਨੀ।
ਔਧ ਕੇ ਬੀਚ ਬਧੂ ਬਰਬੇ ਕਹੋ, ਕੋਪ ਕੈ ਬੈਲ ਲੱਥੇ ਜਿਹ ਸੱਤਾ।
ਔਧ ਕੇ ਬੀਚ ਬਧੂ ਬਰਬੇ ਕੋ।
ਕੋਪ ਕੈ ਬੈਲ ਲੱਥੇ ਜਿਹ ਸਤਾ।
ਲੱਥੇ ਨਾ, ਨੱਥੇ।
ਲੱਥੇ।
ਉਹ ਨੱਥੇ ਵੀਰ, ਹਾਂ, ਨੱਥਿਆ ਨਾ, ਉਹਨਾਂ ਨੱਥਾਂ ਪਾਈਆਂ। ਨੰਨਾ ਵੀਰ, ਨੱਥੇ।
ਨੱਥੇ ਜਿਹ ਸੱਤਾ, ਗੋਪਨ ਗੋਧਨ ਰਛਨ ਕਾਜ, ਤਰਿਓ ਤੇ ਕੋ ਗਜ ਜਿਉ ਮਦ ਮੱਤਾ। ਸਵਈਆ। ਕਰਬੇ ਕਹੁ ਰਛ ਸੋ ਗੋਪਨ ਕੀ, ਬਰ ਪੂਟ ਲਇਓ ਨਗ ਕੋਪ ਹੱਥਾ। ਤਨ ਕੋ ਨਾ ਕਰਿਓ ਬਲ ਰੰਚਕ, ਤਾਹੇ ਕਰਿਓ ਜੋ ਹੁਤੋ ਕਰ ਬੀਚ ਜਥਾ।
ਹਾਂਜੀ, ਕਰਬੇ ਕੋ ਰਛ ਸੋ ਗੋਪਨ ਕੀ, ਬਰ ਪੂਟ ਲਿਓ ਨਗ ਕੋਪ ਹੱਥਾ।
ਕੋਪ ਹੱਥਾ।
ਪਹਾੜ ਨੂੰ ਪੱਟ ਲਿਆ, ਉੱਤੇ ਹੱਥ ਤੇ ਰੱਖ ਲਿਆ। ਐ ਨਹੀਂ ਗੁਰ ਗੋਵਰਧਨ ਧਾਰੀ ਕਹੀਦਾ। ਤਨ ਕੋ ਨਾ ਕਰਿਓ ਬਲ ਰੰਚਕ ਤਾਹ, ਕਰਿਓ ਜੋ ਹੁਤੋ ਕਰ ਬੀਚ ਜਥਾ। ਹਾਂਜੀ, ਬਰ ਪੂਟ ਲਿਓ, ਬਲ ਦੇ ਨਾਲ ਪੱਟ ਲਿਆ। ਨਾਗ, ਨਗ ਨਾਲ ਸੱਪ ਹੁੰਦਾ ਇਹਦਾ ਪਹਾੜ ਦਾ। ਨਗ ਕੋਪ ਹੱਥਾ, ਹੱਥ ਦੇ ਨਾਲ ਗੁੱਸੇ।
ਨਾ ਚਲੀ ਤਿਨ ਕੀ ਕਛ ਗੋਪਨ ਗੋਪਨ ਪੈ, ਕਬ ਸਿਆਮ ਕਹਿ ਗਜ ਜਾਹੇ ਰਥਾ। ਮੁਖ ਨਿਆਏ ਖਿਸਾਏ ਚਲਿਓ ਗ੍ਰਹਿ ਪੈ, ਇਹ ਬੀਚ ਚਲੀ ਜਗ ਕੇ ਸੋ ਕਥਾ। ਸਵਈਆ। ਨੰਦ ਕੋ ਨੰਦ ਬਡੋ ਸੁਖ ਕੰਦ, ਰਿਪ ਆਰ ਸੁਰਿੰਦ ਸੁਬੁੱਧ ਬਿਸਾਰਦ। ਆਨਨ ਚੰਦ ਪ੍ਰਭਾ ਕਹੁ ਮੰਦ, ਕਹੈ ਕਬ ਸਿਆਮ ਜਪੈ ਇਹ ਜਿਹ ਨਾਰਦ। ਤਾ ਗਿਰ ਕੋਪ ਉਠਾਏ ਲਿਓ, ਜੋ ਸਾਧਨ ਕੋ ਹਰਤਾ ਦੁਖ ਦਾਰਦ। ਮੇਘ ਪਰਿਓ ਪਰਿਓ ਨਾ ਕਛੂ।
ਮੇਘ ਪਰੇ ਉਪਰਿਓ ਨਾ ਕਛੂ, ਪਛਤਾਏ ਗਏ ਗ੍ਰਹਿ ਕੋ ਉਠ ਬਾਰਦ।
ਮੇਘ ਪਰੇ ਉਪਰਿਓ ਨਾ ਕਛੂ, ਪਛਤਾਏ ਗਏ ਗ੍ਰਹਿ ਕੋ ਉਠ ਬਾਰਦ। ਸਵਈਆ। ਕਾਨ ਉਪਾਰ ਲਇਓ ਕਰ ਮੋ ਗਿਰ, ਏਕ ਪਰੀ ਨਹਿ ਬੂੰਦ ਸੋ ਪਾਨੀ। ਫੇਰ ਕਹੀ ਹਸ ਕੈ ਮੁਖ ਤੇ ਹਰ ਕੋ ਮਗਵਾ ਜੋ ਭਇਓ ਮੋਹਿ ਸਾਨੀ।
ਹਰ। ਕਿਹੜਾ ਇੰਦਰ ਹੈ ਜਿਹੜਾ ਮੇਰੇ ਬਰਾਬਰ ਹੋਵੇ?
ਮਾਰ ਡਰਿਓ ਮੁਰ ਮੈਂ ਮਧ ਕੀਟਭ, ਮਾਰਿਓ ਹਮੈ ਮਗਵਾ ਪਤ ਮਾਨੀ।